ਪੜ੍ਹੋ, ਪੜ੍ਹ ਕੇ ਅੱਗੇ ਕੋਈ ਜੋਬ ਲਵੋ। ਇਹ ਨਹੀਂ ਮੈਂ ਕਹਿੰਦੀ ਕਿ ਪੜ੍ਹਾਈ ਜ਼ਰੂਰੀ ਨਹੀਂ ਹੈ, ਪੜ੍ਹਾਈ ਬਹੁਤ ਜ਼ਿਆਦਾ ਜ਼ਰੂਰੀ ਹੈ, ਲੇਕਿਨ ਅੱਜ ਦੇ ਟਾਈਮ ਦੇ ਵਿੱਚ ਅਗਰ ਤੁਹਾਡੇ ਬੱਚੇ ਦੇ ਵਿੱਚ ਟੈਲੈਂਟ ਹੈਗਾ ਆ, ਤੁਹਾਨੂੰ ਉਸ ਚੀਜ਼ ਨੂੰ ਸਪੋਰਟ ਕਰਨਾ ਚਾਹੀਦਾ ਆ। ਕਹਿਣਾ ਚਾਹਾਂਗੀ ਕਿ ਆਰੀਅਨ ਨੇ ਇੱਕ ਬਹੁਤ ਹੀ ਵੱਡੇ ਪਲੇਟਫਾਰਮ ਤੇ ਜਾ ਕੇ ਗੁਰਦਾਸਪੁਰ ਡਿਸਟ੍ਰਿਕਟ ਨੂੰ ਰਿਪਰੈਜ਼ੈਂਟ ਕੀਤਾ ਆ। ਇਹ ਸਿਰਫ ਸਾਡੇ ਲਈ ਨਹੀਂ, ਬਲਕਿ ਪੂਰੇ ਗੁਰਦਾਸਪੁਰ ਵਾਸੀਆਂ ਲਈ ਇੱਕ ਬਹੁਤ ਹੀ ਵੱਡੀ ਗੱਲ ਹੈ।
दिल्लगी भूल जानी पड़ेगी, तुम्हें दिल्लगी भूल जानी पड़ेगी, कभी दिल किसी से लगा कर तो देखो। ਮੈਨੂੰ ਬਹੁਤ ਅੱਛਾ ਲੱਗਿਆ ਸੀਬੀਏ ਇਨਫੋਟੈਕ ਵਿੱਚ ਆ ਕੇ। ਬਹੁਤ ਹੀ ਜ਼ਿਆਦਾ ਮਤਲਬ ਇਹਨਾਂ ਨੇ ਸਨਮਾਨ ਵਗੈਰਾ ਕੀਤਾ, ਬਹੁਤ ਅੱਛਾ ਲੱਗਿਆ। ਫਲਾਵਰਸ ਵਗੈਰਾ ਦਿੱਤੇ, ਬਹੁਤ ਅੱਛਾ ਲੱਗਿਆ। ਤੇ ਮੈਨੂੰ ਮਤਲਬ ਫ੍ਰੀ ਕੋਚਿੰਗ ਦਿੱਤੀ, ਮਤਲਬ ਫ੍ਰੀ ਕੋਚਿੰਗ ਮੈਨੂੰ ਇਹਨਾਂ ਨੇ ਕਿਹਾ ਕਿ ਅਸੀਂ ਦੇਵਾਂਗੇ। ਸੰਦੀਪ ਸਰ ਨਾਲ ਮਿਲ ਕੇ ਮੈਨੂੰ ਬਹੁਤ ਅੱਛਾ ਲੱਗਿਆ, ਬਹੁਤ ਹੀ ਜ਼ਿਆਦਾ ਮਤਲਬ ਅੱਛਾ ਲੱਗਿਆ ਮੈਨੂੰ। ਇਹਨਾਂ ਨੇ ਕਿਹਾ ਕਿ ਫ੍ਰੀ ਵਿੱਚ ਮੈਨੂੰ ਕੰਪਿਊਟਰ ਦੇ ਕੋਰਸਿਸ ਵਗੈਰਾ ਦਿਲਵਾਉਣਗੇ ਤੇ ਮੈਨੂੰ ਬਹੁਤ ਅੱਛਾ ਲੱਗਿਆ ਇੱਥੇ ਆ ਕੇ।
ਇਹ ਇੱਕ ਐਜੂਕੇਸ਼ਨ ਅਦਾਰਾ ਵਾ ਸੀਬੀਏ ਇਨਫੋਟੈਕ। ਬਹੁਤ ਸਾਰੇ ਬੱਚੇ ਇਦਾਂ ਦੇ ਆ ਜਿਹੜੇ ਪੜ੍ਹ ਕੇ ਚੰਗੀ ਪ੍ਰਾਪਤੀ ਕਰ ਲੈਂਦੇ ਔਰ ਬਹੁਤ ਸਾਰੇ ਬੱਚੇ ਇਹ ਵੀ ਇਦਾਂ ਦੇ ਵੀ ਆ ਜਿਨ੍ਹਾਂ ਦਾ ਪੜ੍ਹਾਈ 'ਚ ਮਨ ਨਹੀਂ ਲੱਗਦਾ। ਜਿਹੜੇ ਬੱਚੇ ਪੜ੍ਹਾਈ ਦੇ ਵਿੱਚ ਜਿਹੜਾ ਵਾ ਉਹ ਠੀਕ ਤਰੀਕੇ ਨਾਲ ਨਹੀਂ ਪੜ੍ਹਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਜਿਹੜੇ ਠੀਕ ਤਰੀਕੇ ਨਾਲ ਨਹੀਂ ਪੜ੍ਹਦੇ, ਜਿਨ੍ਹਾਂ ਦਾ ਮਤਲਬ ਪੜ੍ਹਾਈ 'ਚ ਮਨ ਨਹੀਂ ਲੱਗ ਰਿਹਾ, ਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਉਹ ਸਭ ਤੋਂ ਪਹਿਲੇ ਇੱਥੇ ਆਓ ਸੀਬੀਏ ਇਨਫੋਟੈਕ ਵਿੱਚ। ਬਹੁਤ ਹੀ ਅੱਛਾ ਇਹ ਮਤਲਬ ਕੰਪਿਊਟਰ ਸਿਖਾਉਂਦੇ ਨੇ, ਮਤਲਬ ਇਹਨਾਂ ਕੋਲ ਆ ਕੇ ਮਤਲਬ ਬਹੁਤ ਅੱਛਾ ਲੱਗਦਾ ਹੈ, ਬੱਚਾ ਮਤਲਬ ਟ੍ਰੇਨਡ ਹੋ ਕੇ ਜਾਂਦਾ ਹੈ। ਤੇ ਮੈਂ ਸਾਰੇ ਬੱਚਿਆਂ ਨੂੰ ਇਹੀ ਬੇਨਤੀ ਕਰਾਂਗਾ, ਜਿਨ੍ਹਾਂ ਦਾ ਪੜ੍ਹਾਈ ਵਿੱਚ ਨਹੀਂ ਮਨ ਲੱਗਦਾ, ਜਿਨ੍ਹਾਂ ਨੂੰ ਮਤਲਬ ਥੋੜ੍ਹਾ ਇੰਟੈਲੀਜੈਂਟ ਨਹੀਂ ਹੈ ਬੱਚੇ, ਉਹ ਇੱਥੇ ਆਉਣ।
ਸਿੰਗਿੰਗ ਲਾਈਨ ਦੇ ਵਿੱਚ ਤੁਸੀਂ ਬੜਾ ਵੱਡਾ ਇੱਕ ਨਾਮ ਕਮਾਇਆ ਵਾ। ਕੋਈ ਦੋ ਲਾਈਨਾਂ ਕਿਸੇ ਫੇਮਸ ਗਾਣੇ ਦੀਆਂ ਸੁਣਾ ਦਿਓ ਜਿਹੜਾ ਤੁਸੀਂ ਸੋਨੀ ਟੀਵੀ ਤੇ ਸ਼ੋਅ 'ਚ ਗਾਇਆ ਵਾ।
ਜੀ। तुम्हें दिल्लगी भूल जानी पड़ेगी, तुम्हें दिल्लगी भूल जानी पड़ेगी, कभी दिल किसी से लगा कर तो देखो, तुम्हारे ख्यालों की दुनिया यही है, तुम्हारे ख्यालों की दुनिया यही है, ज़रा मेरी बाहों में आकर तो देखो। Thank you.
Aryan, ਕੋਈ ਇੱਕ ਮੁਸ਼ਕਿਲ ਦੱਸੋ ਜਿਹੜੀ ਜਦੋਂ ਤੁਸੀਂ ਗੁਰਦਾਸਪੁਰ ਤੋਂ ਸੋਨੀ ਟੀਵੀ ਤੱਕ ਪਹੁੰਚੇ ਜੇ, ਕਈ ਮੁਸ਼ਕਿਲਾਂ ਦਾ ਸਾਹਮਣਾ ਤੁਸੀਂ ਕੀਤਾ, ਕੋਈ ਇੱਕ ਮੁਸ਼ਕਿਲ ਇਦਾਂ ਦੀ ਜਿਹਨੂੰ ਵੇਖ ਕੇ ਤੁਹਾਡਾ ਮਨ ਘਬਰਾਇਆ ਹੋਏ ਔਰ ਤੁਹਾਡੇ ਪਿਤਾ ਨੇ ਤੁਹਾਡੀ ਸਪੋਰਟ ਕੀਤੀ ਹੋਏ ਕਿ ਬੇਟੇ, ਬਿਲਕੁਲ ਨਹੀਂ ਡਰਨਾ, ਪਿੱਛੇ ਨੂੰ ਮੁੜ ਕੇ ਨਹੀਂ ਦੇਖਣਾ, ਅੱਗੇ ਨੂੰ ਚੱਲਣਾ ਵਾ, ਕੋਈ ਉਹ ਵਾਕਿਆ ਦੱਸ ਦਿਓ।
ਮੈਨੂੰ ਸਭ ਤੋਂ ਪਹਿਲੇ ਜਦੋਂ ਮੈਂ ਜਾਂਦਾ ਸੀ ਸ਼ੋਅ 'ਚ, ਜਦੋਂ ਮਤਲਬ ਸਾਡਾ, ਮਤਲਬ ਅਸੀਂ ਜੋ ਰੈਗੂਲਰ ਸ਼ੋਅ ਕੀਤਾ ਮੁੰਬਈ 'ਚ, ਜੋ ਅਸੀਂ ਗਏ, ਟ੍ਰੇਨ ਦਾ ਮਤਲਬ 36 ਘੰਟੇ ਦਾ ਸਫ਼ਰ ਵੇਖ ਕੇ ਵੀ ਮੈਂ ਡਰ ਗਿਆ ਸੀ ਕਿ ਬਹੁਤ ਜ਼ਿਆਦਾ ਸਫ਼ਰ ਹੈ। ਤੇ ਜਦੋਂ ਮੇਰਾ ਜਿਹੜੇ ਮਤਲਬ ਨੇਹਾ ਮੈਮ ਵਾਲੇ ਜਿਹੜਾ ਆਡੀਸ਼ਨ ਸੀ, ਉਸ ਤੋਂ ਪਹਿਲੇ ਜੋ ਛੇ ਆਡੀਸ਼ਨ ਉਹਨਾਂ ਨੇ ਕੀਤੇ ਸੀ, ਉਹ ਆਡੀਸ਼ਨ ਕਰਨ ਤੋਂ ਪਹਿਲੇ ਮੈਂ ਬਹੁਤ ਜ਼ਿਆਦਾ ਡਰਿਆ ਹੋਇਆ ਸੀ ਕਿ ਮੈਂ ਇੱਕ 1% ਚਾਂਸ ਲੈ ਕੇ ਆਇਆ ਸੀਗਾ ਇੱਥੇ, ਤੇ ਅੱਜ ਮੈਂ ਇੱਕ ਇੱਕ ਸਟੈਪ ਵੱਧਦਾ ਰਿਹਾ ਤੇ ਮੈਂ ਕੋਈ ਪੋਜੀਸ਼ਨ ਲੈ ਕੇ ਆਇਆ ਸੁਪਰਸਟਾਰ ਸਿੰਗਰ ਤੇ।
ਕਹਿਣਾ ਚਾਹਾਂਗੀ ਕਿ ਆਰੀਅਨ ਨੇ ਇੱਕ ਬਹੁਤ ਹੀ ਵੱਡੇ ਪਲੇਟਫਾਰਮ ਤੇ ਜਾ ਕੇ ਗੁਰਦਾਸਪੁਰ ਡਿਸਟ੍ਰਿਕਟ ਨੂੰ ਰਿਪਰੈਜ਼ੈਂਟ ਕੀਤਾ ਆ। ਇਹ ਸਿਰਫ ਸਾਡੇ ਲਈ ਨਹੀਂ, ਬਲਕਿ ਪੂਰੇ ਗੁਰਦਾਸਪੁਰ ਵਾਸੀਆਂ ਲਈ ਇੱਕ ਬਹੁਤ ਹੀ ਵੱਡੀ ਗੱਲ ਹੈ। ਜਿਹੜੇ ਬੱਚੇ ਆਪਣੇ ਅੰਦਰ ਕੋਈ ਨਾ ਕੋਈ ਟੈਲੈਂਟ ਰੱਖਦੇ ਆ, ਬਟ ਉਹਨਾਂ ਦੇ ਪੇਰੈਂਟਸ ਨਹੀਂ ਸਪੋਰਟ ਕਰਦੇ। ਪੇਰੈਂਟਸ ਇਹੀ ਪ੍ਰੈਸ਼ਰ ਦਿੰਦੇ ਆ ਕਿ ਨਹੀਂ, ਤੁਸੀਂ ਪੜ੍ਹੋ ਹੀ ਪੜ੍ਹੋ, ਪੜ੍ਹ ਕੇ ਅੱਗੇ ਕੋਈ ਜੋਬ ਲਵੋ। ਇਹ ਨਹੀਂ ਮੈਂ ਕਹਿੰਦੀ ਕਿ ਪੜ੍ਹਾਈ ਜ਼ਰੂਰੀ ਨਹੀਂ ਹੈ, ਪੜ੍ਹਾਈ ਬਹੁਤ ਜ਼ਿਆਦਾ ਜ਼ਰੂਰੀ ਹੈ, ਲੇਕਿਨ ਅੱਜ ਦੇ ਟਾਈਮ ਦੇ ਵਿੱਚ ਅਗਰ ਤੁਹਾਡੇ ਬੱਚਿਆਂ ਦੇ ਵਿੱਚ ਟੈਲੈਂਟ ਹੈਗਾ ਆ, ਤੁਹਾਨੂੰ ਉਸ ਚੀਜ਼ ਨੂੰ ਸਪੋਰਟ ਕਰਨਾ ਚਾਹੀਦਾ ਆ। ਆਪਣੇ ਬੱਚਿਆਂ ਨੂੰ ਅੱਗੇ ਵਧੀਆ ਤੋਂ ਵਧੀਆ ਪਲੇਟਫਾਰਮ ਦੇ ਵਿੱਚ ਲੈ ਕੇ ਜਾਣਾ ਚਾਹੀਦਾ, ਤਾਂ ਕਿ ਉਹ ਵੀ ਆਰੀਅਨ ਵਾਂਗੂ ਤੁਹਾਡਾ ਐਂਡ ਪੂਰੇ ਆਪਣੇ ਗੁਰਦਾਸਪੁਰ ਦਾ ਜਿਹੜਾ ਨਾਮ ਆ, ਉਹ ਰੋਸ਼ਨ ਕਰ ਸਕਣ।
ਮੈਡਮ, ਇਹ ਵੀ ਸੁਣਨ ਦੇ ਵਿੱਚ ਆਇਆ ਵਾ ਕਿ ਸੀਬੀਏ ਇਨਫੋਟੈਕ ਗੁਰਦਾਸਪੁਰ ਨੇ ਅਨਾਉਂਸਮੈਂਟ ਕੀਤੀ ਹੈ ਕਿ ਆਰੀਅਨ ਦੀ ਕੰਪਿਊਟਰ ਦੇ ਰਿਲੇਟਡ ਜਿੰਨੀ ਵੀ ਪੜ੍ਹਾਈ ਹੋਏਗੀ, ਉਹ ਟੋਟਲ ਫ੍ਰੀ ਆਫ ਕਾਸਟ ਕਰਵਾਈ ਜਾਏਗੀ। ਕੀ ਇਹ ਟਰੂਥ ਵਾ? ਇਹਦੇ ਬਾਰੇ ਵੀ ਥੋੜਾ ਕਲੀਅਰ ਕਰ ਦਿਓ।
ਹਾਂਜੀ, ਆਪਾਂ ਆਰੀਅਨ ਨੂੰ ਬੋਲਿਆ, ਅਗਰ ਉਹਨਾਂ ਨੂੰ ਹੁਣ ਜਾਂ ਅੱਗੇ ਫਿਊਚਰ ਦੇ ਵਿੱਚ ਜਾ ਕੇ ਕੋਈ ਵੀ ਕੰਪਿਊਟਰ ਦਾ ਕੋਰਸ ਕਰਨਾ ਆ ਜਾਂ ਕੋਈ ਕੰਪਿਊਟਰ ਦੇ ਰਿਲੇਟਡ ਕੋਈ ਨੌਲੇਜ ਲੈਣੀ ਆ, ਕੋਈ ਕੋਡਿੰਗ ਦੇ ਰਿਲੇਟਡ ਕੋਈ ਕੋਰਸ ਕਰਨਾ ਜਾਂ ਕੋਈ ਕੋਡਿੰਗ ਦੀ ਨੌਲੇਜ ਲੈਣੀ ਆ, ਉਹ ਸਾਡੇ ਕੋਲ ਆ ਸਕਦੇ। ਉਹਨਾਂ ਨੂੰ ਬਿਲਕੁਲ ਫ੍ਰੀ ਆਫ ਕੋਸਟ ਜਿਹੜੀ ਆ ਸਾਰੀ ਸਟੱਡੀ ਕਰਵਾਈ ਜਾਏਗੀ। ਐਂਡ ਅਗਰ ਕੋਈ ਹੋਰ ਵੀ ਸਟੂਡੈਂਟ ਅੱਗੇ ਜਾ ਕੇ ਕਿਸੇ ਵੀ ਖੇਤਰ ਦੇ ਵਿੱਚ ਅਗਰ ਉਪਲਬਧੀ ਲੈ ਕੇ ਆਉਂਦਾ ਆ, ਸਾਡੀ ਸੇਮ ਆਫਰ ਉਹਨਾਂ ਸਟੂਡੈਂਟਸ ਦੇ ਵੀ ਲਈ ਆਪਾਂ ਪੂਰੇ ਗੁਰਦਾਸਪੁਰ ਨੂੰ ਸਪੋਰਟ ਕਰਦੇ ਹਾਂ ਕਿ ਬੱਚੇ ਅੱਗੇ ਵਧਣ ਐਂਡ ਆਪਣੇ ਆਪਣੇ ਜੀਵਨ ਦੇ ਵਿੱਚ ਇੱਕ ਵਧੀਆ ਜਿਹੜਾ ਲਕਸ਼ ਆ, ਉਹ ਪ੍ਰਾਪਤ ਕਰਨ।